ਹਾਲ ਹੀ ਦੇ ਵਿੱਚ ਹੋਈ ਮਾਨ ਸਰਕਾਰ ਦੀ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਨੂੰ ਲੈ ਕੇ ਲੋਕਾਂ ਦੀ ਜੇਬ ਉੱਪਰ ਭਾਰੀ ਬੋਝ ਪਵੇਗਾ ਤੇ ਲੋਕਾਂ ਨੂੰ ਹੁਣ ਆਪਣੀ ਜੇਬ ਢਿੱਲੀ ਕਰਨੀ ਪਵੇਗੀ। ਤੇ ਸਰਕਾਰ ਦੇ ਵੱਲੋਂ ਇਸ ਕੈਬਨਿਟ ਮੀਟਿੰਗ ਦੇ ਵਿੱਚ ਇਸ ਨੂੰ ਮਨਜ਼ੂਰੀ ਵੀ ਦੇ ਦਿੱਤੀ ਗਈ ਹੈ। ਇਸ ਦਾ ਸਰਕਾਰ ਦੇ ਵੱਲੋਂ ਨਾਮ ਗ੍ਰੀਨ ਟੈਕਸ ਰੱਖਿਆ ਗਿਆ ਹੈ। ਇਸ ਦੇ ਤਹਿਤ 15 ਸਾਲ ਤੋਂ ਪੁਰਾਣੇ ਨਿੱਜੀ ਵਾਹਨ ਅਤੇ 8 ਸਾਲ ਤੋਂ ਪੁਰਾਣੇ ਵਪਾਰਕ ਵਾਹਨਾਂ ਦੇ ਉੱਪਰ ਹੁਣ ਲੋਕਾਂ ਦੇ ਵੱਲੋਂ ਸਰਕਾਰ ਨੂੰ ਹੁਣ ਗ੍ਰੀਨ ਟੈਕਸ ਦੇਣਾ ਪਵੇਗਾ। ਸਰਕਾਰ ਦੇ ਵੱਲੋਂ ਇਹ ਫੈਸਲਾ ਸੂਬੇ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਲਿਆ ਗਿਆ ਹੈ। ਇਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੱਖ-ਵੱਖ ਵਾਹਨਾਂ ਦੇ ਉੱਪਰ ਸਾਲਾਨਾ ਵੱਖ-ਵੱਖ ਕੀਮਤਾਂ ਦੇ ਤਹਿਤ ਟੈਕਸ ਲਏ ਜਾਣਗੇ। ਸਰਕਾਰ ਦੇ ਵੱਲੋਂ ਇਹ ਗ੍ਰੀਨ ਟੈਕਸ ਸਾਲਾਨਾ ਤੌਰ ਤੇ ਲਿਆ ਜਾਵੇਗਾ, ਯਾਨੀ ਕਿ ਸਾਲ ਦੇ ਵਿੱਚ ਇੱਕ ਵਾਰ ਤੁਹਾਨੂੰ ਇਹ ਗ੍ਰੀਨ ਟੈਕਸ ਭਰਨਾ ਪਵੇਗਾ। ਸਭ ਤੋਂ ਪਹਿਲਾਂ ਜਾਣਕਾਰੀ ਦੇ ਦੇ ਤੁਹਾਨੂੰ ਗੈਰ ਵਪਾਰਕ ਵਾਹਨਾਂ ਦੇ ਉੱਪਰ ਲੱਗਣ ਜਾ ਰਹੇ ਗ੍ਰੀਨ ਟੈਕਸਾਂ ਦੀ। ਗੈਰ ਵਪਾਰਕ ਵਾਹਨਾਂ ਦੇ ਵਿੱਚ ਜਿਹੜੇ ਕਿ ਨਿੱਜੀ ਵਾਹਨ ਸ਼ਾਮਿਲ ਨੇ, ਉਹਨਾਂ ਦੇ ਉੱਪਰ ਜੇਕਰ ਤੁਹਾਡੇ ਕੋਲ ਦੋ ਪਹੀਆ ਵਾਹਨ ਨੇ, ਉਸ ਉੱਪਰ 500 ਰੁਪਇਆ ਲੱਗੇਗਾ। ਪੈਟਰੋਲ ਵਾਹਨ ਜਿਹੜੇ ਕਿ 1500 ਸੀਸੀ ਤੋਂ ਘੱਟ ਨੇ, ਉਹਨਾਂ ਦੇ ਉੱਪਰ 3000 ਰੁਪਇਆ ਟੈਕਸ ਲੱਗੇਗਾ। ਡੀਜ਼ਲ ਵਾਹਨ ਜਿਹੜੇ ਕਿ 1500 ਸੀਸੀ ਤੋਂ ਘੱਟ ਨੇ, ਉਹਨਾਂ ਦੇ ਉੱਪਰ 4000 ਰੁਪਇਆ ਸਾਲਾਨਾ ਟੈਕਸ ਲੱਗੇਗਾ ਅਤੇ ਪੈਟਰੋਲ ਵਾਹਨ ਜਿਹੜੇ ਕਿ 1500 ਸੀਸੀ ਤੋਂ ਵੱਧ ਨੇ, ਉਹਨਾਂ ਉੱਪਰ 4000 ਰੁਪਇਆ ਅਤੇ ਜਿਹੜੇ ਡੀਜ਼ਲ ਵਾਹਨ 1500 ਸੀਸੀ ਤੋਂ ਵੱਧ ਨੇ, ਉਹਨਾਂ ਦੇ ਉੱਪਰ 6000 ਰੁਪਇਆ ਸਾਲਾਨਾ ਟੈਕਸ ਸਰਕਾਰ ਨੂੰ ਗ੍ਰੀਨ ਟੈਕਸ ਦੇ ਤੌਰ ਤੇ ਦੇਣਾ ਹੋਵੇਗਾ। ਅਤੇ ਜੇਕਰ ਗੱਲ ਕਰੀਏ ਵਪਾਰਕ ਟਰਾਂਸਪੋਰਟ, ਜਿਹੜੇ ਕਿ ਭਾਰ ਢੋਣ ਵਾਲੇ ਵਾਹਨ ਨੇ, ਉਹਨਾਂ ਦੇ ਉੱਪਰ ਟੈਕਸ 8 ਸਾਲ ਪੁਰਾਣੀ ਮੋਟਰਸਾਈਕਲ ਦੇ ਉੱਪਰ 250 ਰੁਪਇਆ ਸਾਲਾਨਾ ਟੈਕਸ ਹੈ, 3 ਵੀਲਰ ਦੇ ਉੱਪਰ 300 ਰੁਪਇਆ ਸਾਲਾਨਾ, ਮੈਕਸੀ ਕੈਬ ਉੱਪਰ ਜਿਹੜੇ ਕਿ ਛੋਟੀਆਂ ਵੈਨਾਂ ਨੇ, ਸਕੂਲ ਵੈਨਾਂ ਨੇ ਜਾਂ ਛੋਟੇ ਟੂਰਿਸਟ ਵਹੀਕਲ ਨੇ, ਉਹਨਾਂ ਦੇ ਉੱਪਰ 500 ਰੁਪਇਆ ਸਾਲਾਨਾ ਗ੍ਰੀਨ ਟੈਕਸ ਸਰਕਾਰ ਨੂੰ ਦੇਣਾ ਪਵੇਗਾ। ਹਲਕਾ ਮੋਟਰ ਵਾਹਨ ਉੱਪਰ 1500 ਰੁਪਇਆ ਸਾਲਾਨਾ, ਮੱਧਮ ਮੋਟਰ ਵਾਹਨ ਉੱਪਰ 2000 ਰੁਪਇਆ ਸਾਲਾਨਾ ਅਤੇ ਭਾਰੀ ਵਾਹਨ ਦੇ ਉੱਪਰ 2500 ਰੁਪਇਆ ਸਾਲਾਨਾ ਸਰਕਾਰ ਨੂੰ ਦੇਣਾ ਪਵੇਗਾ। ਇਸ ਦੇ ਪਿੱਛੇ ਸਰਕਾਰ ਦਾ ਇਹ ਉਦੇਸ਼ ਮੰਨਿਆ ਜਾ ਰਿਹਾ ਹੈ ਕਿ ਲੋਕ ਆਪਣੇ ਵਾਹਨਾਂ ਨੂੰ ਮਿਆਦ ਪੁੱਗਣ ਤੋਂ ਬਾਅਦ ਜਾਂ ਜ਼ਿਆਦਾ ਸਮੇਂ ਚਲਾਉਣ ਤੋਂ ਬਾਅਦ ਖੁਦ ਹੀ ਨਸ਼ਟ ਕਰ ਦੇਣ, ਕਬਾੜ ਦੇ ਵਿੱਚ ਵੇਚ ਦੇਣ। ਜੇਕਰ ਲੋਕ ਅਜਿਹਾ ਨਹੀਂ ਕਰਦੇ ਨੇ ਤਾਂ ਫਿਰ ਉਹਨਾਂ ਨੂੰ ਗ੍ਰੀਨ ਟੈਕਸ ਭਰਨਾ ਪਵੇਗਾ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਇਸ ਟੈਕਸ ਤੇ ਲੱਗਣ ਦੇ ਨਾਲ ਕਮਾਈ ਵੀ ਹੋਵੇਗੀ। ਵਿੱਤੀ ਹਾਲਤ ਜਿਹੜੇ ਕਿ ਸੂਬਾ ਸਰਕਾਰ ਦੀ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਹੈ, ਕਮਜ਼ੋਰ ਹੁੰਦੀ ਜਾ ਰਹੀ ਹੈ, ਉਸ ਦੇ ਵਿੱਚ ਵੀ ਥੋੜਾ ਬਹੁਤਾ ਯੋਗਦਾਨ ਇਸ ਟੈਕਸ ਦੇ ਵਜੋਂ ਸਰਕਾਰ ਨੂੰ ਮਿਲੇਗਾ।